ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਨਿਫਟੀ ਪੰਜਾਹ ਦੇ ਕੱਲ੍ਹ ਦੇ ਪਰਫਾਰਮੈਂਸ ਬਾਰੇ, ਕੱਲ੍ਹ ਨੂੰ ਕਿਵੇਂ ਪਰਫਾਰਮੈਂਸ ਕਰ ਸਕਦੀ ਹੈ ਤੇ ਕੀ ਰਹਿ ਸਕਦਾ ਆਪਣਾ ਵਿਊ ਤੇ ਕਿਸ ਜਗ੍ਹਾ ਤੇ ਮੂਵਮੈਂਟ ਆਪਾਂ ਨੂੰ ਵੇਖਣ ਨੂੰ ਮਿਲ ਸਕਦਾ ਹੈ। ਕੀ Bulls ਦਾ ਵਾਰ ਜਾਰੀ ਰਹੇਗਾ ਜਾਂ ਫਿਰ Bears ਕਰਨਗੇ ਪਲਟਵਾਰ, ਵੇਖਾਂਗੇ ਅੱਜ ਦੀ ਵੀਡੀਓ 'ਚ ਫਿਰ ਤੋਂ। ਤੇ ਅੱਜ ਦੀ ਆਪਣੀ ਕਲੀਅਰ ਕੱਟ ਵਿਊ ਸੀ ਜਿਹੜਾ ਮਾਰਨਿੰਗ ਦੇ ਵਿੱਚ ਤੁਹਾਨੂੰ ਵੀਡੀਓ ਪਾ ਕੇ ਦੱਸਿਆ ਸੀ। ਵੀਡੀਓ ਮੈਂ ਸਵੇਰੇ ਪੰਜ ਕੁ ਵਜੇ ਬਣਾਈ ਸੀ ਤੇ ਬਾਅਦ ਦੇ ਵਿੱਚ ਅਪਲੋਡ ਕਰਦੇ ਕਰਦੇ ਟਾਈਮ ਲੱਗ ਗਿਆ ਸੀ ਤੇ ਤੁਹਾਡੇ ਤੱਕ ਲੇਟ ਪਹੁੰਚੀ ਹੋਊਗੀ, ਪਰ ਜੋ ਵੀ ਆਪਣਾ ਵਿਊ ਸੀ ਬਿਲਕੁਲ ਮਾਰਕੀਟ ਨੇ ਉਸੇ ਤਰ੍ਹਾਂ ਪਰਫਾਰਮੈਂਸ ਕੀਤਾ ਹੈ ਤੇ ਸਾਰੇ ਆਪਣੇ ਟਾਰਗੇਟ ਹਿੱਟ ਹੋਏ। ਆਪਾਂ ਉਮੀਦ ਕੀਤੀ ਸੀ ਪੱਚੀ ਛੱਬੀ ਹਜ਼ਾਰ ਇੱਕ ਸੌ ਛੇ ਤੱਕ, ਪਰ ਮਾਰਕੀਟ ਨੇ ਛੱਬੀ ਹਜ਼ਾਰ ਇੱਕ ਸੌ ਛਿਆਸੀ ਦਾ ਹਾਈ ਮਾਰਿਆ। ਉਸ ਤੋਂ ਬਾਅਦ ਇੱਕ ਟਾਰਗੇਟ ਆਪਾਂ ਮੈਂਸ਼ਨ ਕੀਤਾ ਸੀ ਜੋ ਕਿ ਛੱਬੀ ਹਜ਼ਾਰ ਦੋ ਸੌ ਦੋ ਦਾ, ਉਸ ਤੋਂ ਥੋੜ੍ਹਾ ਜਿਹਾ ਥੱਲੇ ਰਹਿ ਗਿਆ। ਕੱਲ੍ਹ ਨੂੰ ਇਹ ਵੀ ਮਿਲ ਜਾਵੇਗਾ ਤੇ ਇੱਕ ਵਧੀਆ ਮੂਵਮੈਂਟ ਆਪਾਂ ਨੂੰ ਵੇਖਣ ਨੂੰ ਮਿਲਿਆ। ਮੂਵਮੈਂਟ ਕਿਉਂ ਵੇਖਣ ਨੂੰ ਮਿਲਿਆ, ਇਹ ਕਿਸੇ ਨੂੰ ਵੀ ਸੋਚਣ ਦੀ ਲੋੜ ਨਹੀਂ ਗੀ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਆਲਰੇਡੀ ਦੱਸ ਚੁੱਕੇ ਸੀ ਕਿ ਇੱਥੋਂ ਮੂਵਮੈਂਟ ਆ ਸਕਦਾ ਹੈ ਤੇ ਕੱਲ੍ਹ ਤੁਹਾਨੂੰ ਟੈਲੀਗ੍ਰਾਮ 'ਤੇ ਟ੍ਰੇਡ ਵੀ ਦਿੱਤੀ ਸੀ ਇਹਦੇ ਬਾਰੇ, ਠੀਕ ਹੈ। ਤੇ ਹੁਣ ਆਪਾਂ ਕੱਲ੍ਹ ਦੀ ਗੱਲ ਕਰਾਂਗੇ। ਤੇ ਹੁਣ ਅੱਜ ਆਪਣਾ ਮੰਥਲੀ ਕੈਂਡਲ, ਸਾਲ ਵਾਲਾ ਕੈਂਡਲ ਸਾਰੇ ਕਲੋਜ਼ ਹੋ ਚੁੱਕੇ ਆ। ਤੇ ਸਭ ਤੋਂ ਪਹਿਲਾਂ ਜੇ ਆਪਾਂ ਵੇਖੀਏ ਤਾਂ ਹੁਣ ਤੁਸੀਂ ਧਿਆਨ ਦੇਣਾ ਹੈ ਕਿ ਜਿਹੜਾ ਆਪਣਾ ਦੋ ਸੌ ਦੋ ਦਾ ਲੈਵਲ ਹੈ, ਇਹ ਇੰਪੋਰਟੈਂਟ ਕਿਉਂ ਆ, ਠੀਕ ਹੈ। ਪਹਿਲੀ ਵਾਰੀ ਮਾਰਕੀਟ ਇੱਥੋਂ ਡਿੱਗੀ, ਠੀਕ ਹੈ, ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਦੂਜੀ ਵਾਰੀ ਮਾਰਕੀਟ ਇੱਥੋਂ ਡਿੱਗੀ, ਤਾਂ ਤੀਜੀ ਵਾਰੀ ਵੀ ਇੱਥੇ ਸੈਲਰ ਕੋਸ਼ਿਸ਼ ਕਰਨਗੇ, ਠੀਕ ਹੈ। ਤੇ ਦੋ ਸੌ ਦੋ ਦੇ ਲੈਵਲ 'ਤੇ ਧਿਆਨ ਤੁਸੀਂ ਰੱਖਣਾ ਆ। ਛੱਬੀ ਹਜ਼ਾਰ ਦੋ ਸੌ ਦੋ ਦਾ ਜਿਹੜਾ ਲੈਵਲ ਆ, ਇੱਥੇ ਕੋਈ ਵੀ ਕੈਂਡਲਸਟਿਕ ਪੈਟਰਨ ਤੁਹਾਨੂੰ ਮਿਲਦਾ ਆ ਤਾਂ ਉੱਥੇ ਤੁਸੀਂ ਇੱਕ ਵਾਰੀ ਡਾਊਨ ਸਾਈਡ ਦਾ ਟਰਾਈ ਕਰ ਸਕਦੇ ਜੋ। ਕੋਈ ਸ਼ੂਟਿੰਗ ਸਟਾਰ ਬਣੇ, ਕੋਈ ਹੈਂਗਿੰਗ ਮੈਨ, ਕੋਈ ਵੀ ਕੈਂਡਲ ਬਣਦਾ ਆ ਤਾਂ ਇੱਕ ਵਾਰੀ ਡਾਊਨ ਸਾਈਡ ਤੁਸੀਂ ਟਰਾਈ ਕਰ ਸਕਦੇ ਹੋ, ਠੀਕ ਹੈ। ਮਿਨੀਮਮ ਜੋ ਵੀ ਅੱਜ ਦੀ ਕਲੋਜ਼ਿੰਗ ਹੋਵੇਗੀ, ਇੱਥੋਂ ਤੱਕ ਮੂਵਮੈਂਟ ਤੁਹਾਨੂੰ ਵੇਖਣ ਨੂੰ ਮਿਲ ਜਾਵੇਗਾ ਡਾਊਨ ਸਾਈਡ ਦਾ, ਜੋ ਕਿ ਅੱਜ ਦਾ ਕਲੋਜ਼ਿੰਗ ਪ੍ਰਾਈਸ ਹੈ, ਠੀਕ ਹੈ, ਜੋ ਕਿ ਇੱਕ ਸੌ ਉਨੱਤੀ ਦੇ ਆਸ-ਪਾਸ ਹੈ। ਜੇ ਮੰਨ ਲਓ ਗੈਪ ਅਪ ਖੁੱਲ੍ਹ ਕੇ ਇਸ Resistance ਕੋਲੇ ਤੁਹਾਨੂੰ ਕੈਂਡਲਸਟਿਕ ਮਿਲਦਾ ਹੈ ਤਾਂ ਤੁਸੀਂ ਸੈੱਲ ਸਾਈਡ ਦੇਖ ਸਕਦੇ ਹੋ, ਜੋ ਕਿ ਅੱਜ ਦਾ ਕਲੋਜ਼ਿੰਗ ਪ੍ਰਾਈਸ ਹੈ, ਉੱਥੋਂ ਤੱਕ ਮੂਵ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਹੈ ਡਾਊਨ ਸਾਈਡ, ਕਿਉਂਕਿ ਤੀਜੀ ਵਾਰੀ ਪ੍ਰਾਈਸ ਇਸ ਜਗ੍ਹਾ 'ਤੇ ਆਵੇਗਾ। ਜਿਵੇਂ ਕਿ ਤੀਜੀ ਵਾਰੀ ਥੱਲੇ ਪ੍ਰਾਈਸ ਜਾਣ 'ਤੇ ਬਾਇੰਗ ਆਈ ਆ, ਤਾਂ ਇੱਥੋਂ ਤੁਹਾਨੂੰ ਸੈਲਿੰਗ ਵੇਖਣ ਨੂੰ ਮਿਲ ਸਕਦੀ ਛੋਟੀ ਮੋਟੀ, ਜ਼ਿਆਦਾ ਵੱਡੀ ਦੀ ਮੈਂ ਉਮੀਦ ਅਜੇ ਨਹੀਂ ਕਰਾਂਗਾ। ਜੇ ਆਉਂਦੀ ਹੈ ਤਾਂ ਉਹ ਬਾਅਦ ਵਿੱਚ ਦੇਖਾਂਗੇ। ਉਸ ਤੋਂ ਬਾਅਦ ਉੱਤੇ ਆਪਣੇ ਕੋਲੇ ਵੀਕਲੀ ਹਾਈ ਆ ਛੱਬੀ ਹਜ਼ਾਰ ਦੋ ਸੌ ਸੱਤੀ ਛੱਤੀ ਅਤੇ ਛੱਬੀ ਹਜ਼ਾਰ ਦੋ ਸੌ ਸਤੱਤਰ, ਜੋ ਕਿ ਆਪਣਾ ਆਲ ਟਾਈਮ ਹਾਈ। ਅਜੇ ਵੀ ਇਸ ਤੋਂ ਉੱਤੇ ਮਾਰਕੀਟ ਨੇ ਇੱਕ ਵੀ ਦਿਨ ਕਲੋਜ਼ ਨਹੀਂ ਕੀਤਾ ਹੈ ਅਤੇ ਸਾਲ ਪੂਰਾ ਖਤਮ ਹੋ ਚੁੱਕਿਆ ਹੈ ਅੱਜ ਅਤੇ ਕਲੋਜ਼ਿੰਗ ਅਜੇ ਵੀ ਇਹਦੇ ਉੱਤੇ ਆਪਾਂ ਨੂੰ ਨਹੀਂ ਮਿਲੀ, ਠੀਕ ਹੈ। ਮੰਥਲੀ ਕੈਂਡਲ ਹੈਂਗਿੰਗ ਮੈਨ ਬਣ ਚੁੱਕਿਆ ਹੈ, ਪਰ ਉਹਦੀ ਫਿਰ ਕਿਤੇ ਗੱਲ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ, ਕੀ ਸਿਸਟਮ ਰਹੇਗਾ ਉਹਦਾ, ਕੰਮ ਕਰੇਗਾ ਜਾਂ ਨਹੀਂ ਕਰੇਗਾ, ਉਹ ਬਾਅਦ ਚ ਵੇਖਾਂਗੇ, ਠੀਕ ਹੈ। ਅਜੇ ਆਪਾਂ ਛੋਟੇ ਟਾਈਮ ਫਰੇਮ ਦੇ ਹਿਸਾਬ ਨਾਲ ਪਲੈਨਿੰਗ ਕਰ ਲੈਂਦੇ ਹਾਂ ਕੱਲ੍ਹ ਵਾਸਤੇ।
ਤੇ ਇਹ ਆਪਾਂ ਯਾਨੀ ਪਹਿਲੀ ਪਲੈਨਿੰਗ ਰਹੂਗੀ ਕਿ ਮਾਰਕੀਟ 'ਚ ਗੈਪ ਓਪਨ ਹੋ ਕੇ ਮਾਰਨਿੰਗ ਦੇ ਵਿੱਚ ਤੁਹਾਨੂੰ ਇਹਦੇ ਆਸ-ਪਾਸ ਮਿਲਦੀ ਹੈ, ਤਾਂ ਆਪਣਾ ਪਲੈਨਿੰਗ ਇੱਥੋਂ ਸੈੱਲ ਦੀ ਰਹੇਗੀ, ਜੇ ਕੈਂਡਲ ਬਣਦਾ ਹੈ ਤਾਂ, ਠੀਕ ਹੈ, ਉਸ ਤਰ੍ਹਾਂ ਨਹੀਂ। ਤੇ ਆਪਾਂ ਇੱਥੋਂ ਤੱਕ ਵੇਖਾਂਗੇ। ਛੋਟੇ ਟਾਈਮ ਫਰੇਮ 'ਤੇ ਚੱਲਦੇ ਹਾਂ। ਪਹਿਲਾਂ ਅੱਜ ਦੇ ਸਾਰੇ ਲੈਵਲ ਆਪਾਂ ਲਗਾ ਲਈਏ ਜਿਹੜੇ ਕਿ ਇੰਪੋਰਟੈਂਟ ਆ, ਠੀਕ ਹੈ। ਜਿਹੜਾ ਕਿ ਆਪਾਂ ਲਾਸਟ ਡੇ ਹਾਈ ਇੱਥੇ ਲਿਖਿਆ ਤੁਹਾਨੂੰ ਹੋਵੇਗਾ, ਇਹ ਗਲਤ ਲਿਖਿਆ, ਠੀਕ ਹੈ। ਲਾਸਟ ਡੇ ਹਾਈ ਆ ਸੀ, ਇਹ ਵੈਸੇ ਹੀ ਮੈਂ ਲੈਵਲ ਇਸੇ ਤਰ੍ਹਾਂ ਰਹਿੰਦਾ ਸੀ ਜਿਹੜੇ ਕਿ ਆਪਣੇ ਟਾਰਗੇਟ ਸੀ। ਤੇ ਜਿਹੜਾ ਕਿ ਹੁਣ ਆ ਗੈਪ ਵਾਲਾ ਲੈਵਲ ਹੈ, ਇਹ ਮੇਰੇ ਲਈ ਬਿਲਕੁਲ ਵੀ ਇੰਪੋਰਟੈਂਟ ਨਹੀਂਗਾ। ਛੱਬੀ ਜ਼ੀਰੋ ਪਚਵੰਜਾ, ਇਸ ਨੂੰ ਆਪਾਂ ਰਿਮੂਵ ਕਰਾਂਗੇ। ਵੀਕਲੀ ਲੋ ਵਾਲਾ ਲੈਵਲ ਜਿਹੜਾ ਇਹ ਆਪਾਂ ਰੱਖ ਸਕਦੇ ਹਾਂ। ਤੇ ਉਸ ਤੋਂ ਇਲਾਵਾ ਆਹ ਜਿਹੜਾ ਲੈਵਲ, ਇਸ ਨੂੰ ਥੋੜ੍ਹਾ ਜਿਹਾ ਆਪਾਂ ਸ਼ਿਫਟ ਕਰਕੇ ਇਸ ਜਗ੍ਹਾ 'ਤੇ ਕਰ ਦਿੰਦੇ ਹਾਂ, ਠੀਕ ਹੈ। ਇਹ ਆਪਣੇ ਲਈ ਇੰਪੋਰਟੈਂਟ, ਇਸ ਨੂੰ ਆਪਾਂ ਇਸ ਜਗ੍ਹਾ 'ਤੇ ਕਰ ਦਿੰਦੇ ਹਾਂ। ਅੱਜ ਦੇ ਦਿਨ ਦਾ ਲੋ ਵੀ ਆਪਾਂ ਲਗਾ ਸਕਦੇ ਹਾਂ ਪੱਚੀ ਛੇ ਸੌ ਬਾਨਵੇਂ, ਮਾਫ ਕਰਨਾ, ਪੱਚੀ ਛੇ ਸੌ ਉਣਹੱਤਰ, ਜੋ ਕਿ ਅੱਜ ਦੇ ਦਿਨ ਦਾ ਲੋ ਆ। ਕਾਫੀ ਵੱਡਾ ਕੈਂਡਲ ਹੈ, ਲੋ ਇਸ ਕਰਕੇ ਦੂਰ ਹੀ ਰਹੇਗਾ। ਆਹ ਵੀਕਲੀ ਲੋ, ਉਸ ਤੋਂ ਇਲਾਵਾ ਆਹ ਆਪਾਂ ਲੈਵਲ ਤਾਂ ਕਰਕੇ ਰੱਖਿਆ ਹੈ, ਇੱਥੋਂ ਕੁਛ ਆਪਾਂ ਨੂੰ ਇੱਕ ਵਾਰੀ ਮੂਵਮੈਂਟ ਮਿਲ ਸਕਦਾ, ਠੀਕ ਹੈ। ਹੁਣ ਛੋਟੇ ਟਾਈਮ ਫਰੇਮ 'ਤੇ ਚੱਲਾਂਗੇ, ਇਹੀ ਲੈਵਲ ਆਪਣੇ ਵਾਸਤੇ ਰਹਿਣਗੇ ਕੱਲ੍ਹ ਵਾਸਤੇ। ਤੇ ਅੱਜ ਜੋ ਆਪਾਂ ਤੁਹਾਨੂੰ ਜਿਵੇਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇਸ ਤਰ੍ਹਾਂ ਕਰਕੇ ਪ੍ਰਾਈਸ ਦੁਬਾਰਾ ਪਹਿਲੇ ਹਾਈ ਨੂੰ ਕ੍ਰੋਸ ਕਰਦਾ ਤਾਂ ਉੱਥੇ ਤੁਸੀਂ ਟ੍ਰੇਡ ਕਰ ਸਕਦੇ ਹੋ ਬ੍ਰੇਕ ਆਊਟ ਵਾਲੀ, ਤੇ ਉਸ ਤੋਂ ਬਾਅਦ ਤੁਹਾਨੂੰ ਮੂਵਮੈਂਟ ਵੇਖਣ ਨੂੰ ਮਿਲ ਗਿਆ ਹੋਵੇਗਾ, ਜੋ ਕਿ ਆਪਾਂ ਪ੍ਰਾਈਸ ਐਕਸ਼ਨ ਦੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਸਿਖਾਇਆ ਹੋਇਆ ਹੈ, ਠੀਕ ਹੈ। ਰੀਟੈਸਟ 'ਤੇ ਆਪਾਂ ਇੱਥੋਂ ਮੂਵਮੈਂਟ ਦੀ ਉਮੀਦ ਨਹੀਂ ਕਰ ਰਹੇ ਸੀ, ਪਰ ਆਇਆ ਰੀਟੈਸਟ 'ਤੇ ਫਿਰ ਵੀ, ਕਿਉਂਕਿ ਕਨਫਰਮੇਸ਼ਨ ਨਹੀਂ ਸੀ ਇੱਥੇ, ਕਿਉਂਕਿ ਜਿਹੜੇ ਆਪਣਾ ਬ੍ਰੇਕ ਆਊਟ ਦਾ ਲੈਵਲ ਸੀ ਇੱਥੇ ਉਹ ਜਿਹੜੀ ਆਪਣੀ ਅਨਟੈਸਟਡ ਕੈਂਡਲ ਕੋਈ ਨਹੀਂ ਸੀ, ਤਾਂ ਕਰਕੇ ਆਪਾਂ ਨਹੀਂ ਤਾਂ ਇਸ ਜਗ੍ਹਾ 'ਤੇ ਵੀ ਤੁਸੀਂ ਟ੍ਰੇਡ ਕਰ ਸਕਦੇ ਸੀ, ਸੇਫ ਟ੍ਰੇਡ ਬਣਦੀ ਸੀ ਇਹਦੇ ਉੱਤੇ। ਤੇ ਟਾਰਗੇਟ ਮਿਨੀਮਮ ਆ ਉਸ ਤਰ੍ਹਾਂ ਮਾਰਕੀਟ ਨੇ ਤੁਹਾਨੂੰ ਹੋਰ ਵੀ ਟਾਰਗੇਟ ਉੱਤੇ ਦੇ ਦਿੱਤਾ ਹੋਵੇਗਾ। ਤੇ ਕੱਲ੍ਹ ਵਾਸਤੇ ਹੁਣ ਦੇਖਦੇ ਹਾਂ ਕਿ ਮਾਰਕੀਟ ਓਪਨ ਕਿੱਥੇ ਹੁੰਦੀ ਹੈ, ਠੀਕ ਹੈ। ਆਹ ਜਿਹੜਾ ਲੈਵਲ ਹੈ ਇਸ ਨੂੰ ਇੱਕ ਵਾਰੀ ਮਤਲਬ ਕਿ ਟੈਸਟ ਕਰਕੇ ਇੱਥੋਂ ਤੱਕ ਜਾ ਸਕਦੀ ਹੈ, ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਤੇ ਕਿਉਂਕਿ ਆਹ ਜਿਹੜਾ ਆਪਣਾ ਦੇਖੋ ਧਿਆਨ ਨਾਲ, ਆਹ ਦੋਨੋਂ ਸਵਿੰਗ ਲੋ ਜਿਹੜੇ ਬਣੇ ਸੀ ਇਹਨਾਂ ਦਾ ਥੱਲੇ ਆ ਕੈਂਡਲ ਕਲੋਜ਼ ਹੋਇਆ, ਠੀਕ ਹੈ। ਧਿਆਨ ਦਿਓ ਮੇਰੇ ਗੱਲ 'ਤੇ, ਕੈਂਡਲ ਕਲੋਜ਼ ਹੋਇਆ ਪਰ ਨੈਕਸਟ ਕੈਂਡਲ ਨੇ ਲੋ ਬ੍ਰੇਕ ਨਹੀਂ ਕੀਤਾ, ਨਹੀਂ ਤਾਂ ਆਪਾਂ ਸਟਰਕਚਰ ਸ਼ਿਫਟ ਮੰਨ ਸਕਦੇ ਸੀ ਇੱਥੇ। ਪਰ ਇਸ ਕਰਕੇ ਇਹ ਫੇਕ ਬ੍ਰੇਕ ਆਊਟ ਕਰਕੇ ਕੱਲ੍ਹ ਨੂੰ ਗੈਪ ਅਪ ਦੇ ਵਿੱਚ ਆ ਪੂਰਾ ਕਰ ਸਕਦੀ ਹੈ, ਠੀਕ ਹੈ। ਜਾਂ ਇੱਥੇ ਹੀ ਓਪਨ ਹੋ ਕੇ ਪਹਿਲਾ ਕੈਂਡਲ ਇਸ ਨੂੰ ਟੱਚ ਕਰ ਸਕਦਾ ਆ, ਕਿਉਂਕਿ ਪਹਿਲਾ ਕੈਂਡਲ ਕਈ ਵਾਰੀ ਬਹੁਤ ਵੱਡਾ ਬਣ ਜਾਂਦਾ ਹੈ। ਤਾਂ ਇਸ ਲੈਵਲ ਤੋਂ ਤੁਸੀਂ ਡਾਊਨ ਸਾਈਡ ਇੱਕ ਵਾਰੀ ਬਾਅਦ ਦੇ ਵਿੱਚ ਮੂਵਮੈਂਟ ਦੇਖ ਸਕਦੇ ਹੋ ਪੱਚੀ ਹਜ਼ਾਰ ਇੱਕ ਸੌ ਉਨੱਤੀ ਜਾਂ ਫਿਰ ਇਸੇ ਲੈਵਲ ਤੱਕ, ਠੀਕ ਹੈ। ਤੇ ਇਸ ਲੈਵਲ ਇਹ ਲੈਵਲ ਹੀ ਆਪਣੇ ਲਈ ਬ੍ਰੇਕਿੰਗ ਪੁਆਇੰਟ ਰਹੇਗਾ ਬਾਅਦ ਦੇ ਵਿੱਚ। ਉਸ ਤੋਂ ਬਾਅਦ ਦੇਖਾਂਗੇ ਕਿ ਮਾਰਕੀਟ ਦੇ ਵਿੱਚ ਜੇ ਤਾਂ ਕੋਈ ਸਟਰਕਚਰ ਵਗੈਰਾ ਸ਼ਿਫਟ ਹੁੰਦਾ ਹੈ ਇਸ ਲੈਵਲ ਨੂੰ ਟੱਚ ਕਰਕੇ, ਤਾਂ ਫਿਰ ਆਪਾਂ ਡਾਊਨ ਸਾਈਡ ਜਾਵਾਂਗੇ, ਠੀਕ ਹੈ, ਇਹਨਾਂ ਟਾਰਗੇਟਾਂ ਲਈ।
ਜੇ ਮਾਰਕੀਟ ਦੇ ਵਿੱਚ ਮਤਲਬ ਟ੍ਰੈਂਡ ਬਦਲਦਾ ਹੀ ਨਹੀਂ, ਤਾਂ ਇੱਥੋਂ ਜਿਹੜਾ ਮੂਵ ਆਵੇਗਾ ਉਹ ਕਲੋਜ਼ਿੰਗ ਤੋਂ ਜ਼ਿਆਦਾ ਨਹੀਂ ਆਵੇਗਾ। ਅਤੇ ਕਲੋਜ਼ਿੰਗ ਤੋਂ ਬਾਅਦ ਆਪਾਂ ਦੇਖਾਂਗੇ ਬਾਅਦ ਦੇ ਵਿੱਚ ਇਹਦਾ ਬ੍ਰੇਕ ਆਊਟ ਵਗੈਰਾ ਹੋਵੇਗਾ ਇਸ ਲੈਵਲ ਦਾ, ਤਾਂ ਆਪਾਂ ਇੱਥੋਂ ਅਪਸਾਈਡ ਦੀ ਟ੍ਰੇਡ ਕਰ ਸਕਦੇ ਹਾਂ। ਇੱਥੇ ਧਿਆਨ ਇਹ ਵੀ ਦੇਣਾ ਹੋਵੇਗਾ ਤੁਹਾਨੂੰ ਪਵੇਗਾ ਕਿ ਇਹਦੇ ਨਾਲ ਹੀ ਛੱਬੀ ਦੋ ਸੌ ਦੋ ਤੋਂ ਉੱਤੇ ਲਾਗੇ ਹੀ ਆ ਲੈਵਲ ਹੈ, ਠੀਕ ਹੈ, ਕਿਉਂਕਿ ਲਾਸਟ ਵੀਕ ਦਾ ਹਾਈ, ਪਰ ਇਹ ਆਪਣੇ ਲਈ ਓਨਾ ਇੰਪੋਰਟੈਂਟ ਹੁਣ ਨਹੀਂ ਰਹੇਗਾ, ਬਸ ਇਹੀ ਲੈਵਲ ਹੈ। ਜੇ ਇਹਦਾ ਬ੍ਰੇਕ ਆਊਟ ਹੁੰਦਾ ਤਾਂ ਫਿਰ ਸਿੱਧੀ ਇੱਥੋਂ ਤੱਕ ਚਲੀ ਜਾਵੇਗੀ, ਫਿਰ ਆਪਾਂ ਇਸ ਨੂੰ ਟਾਰਗੇਟ ਕਰਾਂਗੇ। ਇੱਥੇ ਬ੍ਰੇਕ ਆਊਟ ਦੀਆਂ ਕੰਡੀਸ਼ਨਾਂ ਦੇਖਾਂਗੇ। ਹੁਣ ਬ੍ਰੇਕ ਆਊਟ ਤੁਸੀਂ ਇਸ ਹਾਈ ਦਾ ਦੇਖਣ ਦੀ ਬਜਾਏ ਇਸ ਲੈਵਲ ਦਾ ਹੀ ਦੇਖਾਂਗੇ ਆਪਾਂ, ਕਿਉਂਕਿ ਇਹ ਦੋ ਵਾਰੀ ਆਲਰੇਡੀ ਟੈਸਟਡ ਆ, ਠੀਕ ਹੈ। ਅਤੇ ਪਹਿਲਾ ਵਿਊ ਆਪਣਾ ਥੋੜ੍ਹਾ ਜਿਹਾ ਹੀ ਰਹੇਗਾ ਮੇਰਾ ਕਿ ਮੈਂ ਇੱਥੋਂ ਸੈਲ ਸਾਈਡ ਜੇ ਸੈਟਅਪ ਮਿਲਦਾ ਤਾਂ ਉਸਨੂੰ ਜ਼ਰੂਰ ਆਇਡੈਂਟੀਫਾਈ ਕਰਾਂਗਾ, ਕਿਉਂਕਿ ਉਹ ਇੱਕ ਪ੍ਰੀਮੀਅਮ ਕਾਫੀ ਵਧਾ ਵਧੀਆ ਮਿਲੇਗਾ ਉਹਦੇ ਵਿੱਚ। ਅਤੇ ਅਪ ਸਾਈਡ ਲਈ ਤਾਂ ਬਾਅਦ ਦੇ ਵਿੱਚ ਜਦੋਂ ਦੁਬਾਰਾ ਥੱਲਿਓਂ ਜਾ ਕੇ ਆਵੇਗੀ ਫਿਰ ਬ੍ਰੇਕ ਆਊਟ ਹੋਵੇਗਾ। ਪਹਿਲੀ ਵਾਰੀ ਜਾਣ 'ਤੇ ਬ੍ਰੇਕ ਆਊਟ ਹੋਣ ਦੇ ਚਾਂਸ ਬਿਲਕੁਲ ਨਾ ਦੇ ਬਰਾਬਰ ਰਹਿਣਗੇ। ਇਹ ਕੱਲ੍ਹ ਦੀ ਆਪਣੀ ਪਲੈਨਿੰਗ ਰਹੂਗੀ, ਠੀਕ ਹੈ। ਅਤੇ ਜੇ ਗੈਪ ਅਪ ਵਗੈਰਾ ਖੁੱਲ੍ਹ ਜਾਂਦੀ ਹੈ ਫਿਰ ਅੱਜ ਦੀ ਤਰ੍ਹਾਂ ਦੇਖਾਂਗੇ, ਠੀਕ ਹੈ। ਫਿਰ ਦੇਖਾਂਗੇ ਕਿ ਇਸ ਲੈਵਲ ਦੇ ਉੱਤੇ ਖੁੱਲ੍ਹਦੀ ਆ ਜਾਂ ਫਿਰ ਇਸ ਤੋਂ ਥੱਲੇ ਖੁੱਲ੍ਹਦੀ ਆ ਜਾਂ ਇਹਨਾਂ ਦੋਵਾਂ ਦੇ ਵਿਚਕਾਰ ਖੁੱਲ੍ਹਦੀ ਆ, ਠੀਕ ਹੈ। ਆਹ ਲੈਵਲ ਚੱਲ ਭਾਵੇਂ ਲਾਸਟ ਵੀਕ ਹਾਈ ਵਾਲਾ ਤੁਸੀਂ ਹਟਾ ਵੀ ਸਕਦੇ ਹੋ, ਕਿਉਂਕਿ ਇਹ ਵੀਕ ਪਿਛਲੇ ਕੈਂਡਲ ਦੇ ਵਿੱਚ ਹੀ ਕਲੋਜ਼ ਹੋਇਆ ਸੀ, ਓਨਾ ਇੰਪੋਰਟੈਂਟ ਨਹੀਂ ਗਾ, ਠੀਕ ਹੈ। ਜੇ ਇਹਦੇ ਵਿੱਚ ਖੁੱਲ੍ਹੇਗੀ ਤਾਂ ਦੇਖਾਂਗੇ ਕਿ ਇੱਥੋਂ ਸਪੋਰਟ ਕਿਸ ਤਰ੍ਹਾਂ ਲੈਂਦੀ, ਉਹ ਬਾਅਦ ਦੇ ਵਿੱਚ ਆਪਾਂ ਦੇਖਾਂਗੇ। ਗੈਪ ਅਪ 'ਤੇ ਕੋਈ ਵੀ ਪਲੈਨਿੰਗ ਇੱਥੇ ਆਪਾਂ ਫਿਲਹਾਲ ਨਹੀਂ ਕਰ ਸਕਦੇ, ਉਹ ਆਪਾਂ ਨੂੰ ਟੈਲੀਗ੍ਰਾਮ 'ਤੇ ਕਰਨੀ ਪਵੇਗੀ। ਅਤੇ ਗੈਪ ਡਾਊਨ ਵਗੈਰਾ ਖੁੱਲ੍ਹਣ ਦੇ ਚਾਂਸ ਤਾਂ ਬਿਲਕੁਲ ਘੱਟ ਹੀ ਆ, ਫਿਰ ਵੀ ਜੇ ਖੁੱਲ੍ਹਦੀ ਆ ਤਾਂ ਕੋਈ ਪੰਜ ਮਿੰਟ ਦਾ ਗ੍ਰੀਨ ਕੈਂਡਲ ਵੇਖ ਕੇ ਆਪਾਂ ਬਾਏ ਲਈ ਹੀ ਸੋਚਾਂਗੇ ਪਹਿਲਾਂ, ਕਿਉਂਕਿ ਅਜੇ ਕੋਈ ਵੀ ਸਟਰਕਚਰ ਸ਼ਿਫਟ ਨਹੀਂ ਹੋਇਆ। ਅਤੇ ਇਹ ਪਲਾਨਿੰਗ ਰਹੂਗੀ ਕੱਲ੍ਹ ਦੀ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।